ਸਤਿ ਸ੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਤੇ। ਤਾਂ ਦੋਸਤੋ, ਪੀਪੀਐਸਸੀ ਵੱਲੋਂ ਤਿੰਨ ਸੌ ਪੋਸਟਾਂ ਜਿਹੜੀਆਂ ਜਾਰੀ ਹੋਈਆਂ ਨੇ, ਆਓ ਉਹਦੇ ਡਿਟੇਲ ਨੋਟਿਸ ਅੱਜ ਜਿਹੜਾ ਜਾਰੀ ਹੋਇਆ ਉਹਦੇ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਦਿੰਨੇ ਆ। ਕਿਹੜੀ ਪੋਸਟ ਹੈ, ਕਿਵੇਂ ਆਪਾਂ ਅਪਲਾਈ ਕਰਨਾ, ਸਾਰੀ ਜਾਣਕਾਰੀ ਦੇਵਾਂਗੇ ਤੁਹਾਨੂੰ। ਤਾਂ ਸਭ ਤੋਂ ਪਹਿਲਾਂ ਤਿੰਨ ਸੌ ਪੋਸਟਾਂ ਬਾਰੇ ਤਾਂ ਤੁਸੀਂ ਵੇਖ ਲਿਆ, ਠੀਕ ਹੈ ਜੀ। ਆਹ ਦੇ ਇਹਦਾ ਇਨੀਸ਼ੀਅਲ ਪੇਮੈਂਟ, ਠੀਕ ਹੈ ਜੀ, ਇਹਦਾ ਜਿਹੜਾ ਪੇ ਸਕੇਲ ਹੈ ਚਾਲੀ ਹਜ਼ਾਰ ਸੱਤ ਸੌ। ਕੁਆਲੀਫਿਕੇਸ਼ਨ ਤਾਂ ਦੇਖੋ ਜੀ, ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਕੁਆਲੀਫਿਕੇਸ਼ਨ ਚੈੱਕ ਕਰਦੇ ਹਾਂ। Bachelor degree veterinary science and animal husbandry, ਠੀਕ ਹੈ ਜੀ, should be registered in the Punjab Veterinary Council, ਠੀਕ ਹੈ ਜੀ। ਸਮਝ ਲੱਗ ਗਈ? ਮਤਲਬ ਕਿ ਤੁਹਾਡੇ ਕੋਲ ਜਿਹੜੇ ਐਨੀਮਲਸ ਦੇ ਡਾਕਟਰ ਹੁੰਦੇ ਨੇ, ਉਹਨਾਂ ਦਾ ਜੋ ਵੀ ਡਿਗਰੀ ਡਿਪਲੋਮਾ ਹੁੰਦਾ ਉਹ ਹੋਣਾ ਚਾਹੀਦਾ ਤੇ ਪੰਜਾਬ ਵੈਟਨਰੀ ਕਾਉਂਸਲ, ਮਤਲਬ ਕਿ ਪੰਜਾਬ ਦੇ ਜਿਹੜੇ ਪਸ਼ੂ ਪਾਲਣ ਵਾਲੇ ਹੁੰਦੇ ਆ, ਜੋ ਵੀ ਖੇਤਰ ਕਾਉਂਸਲ, ਉਹਨਾਂ ਦੇ ਵਿੱਚ ਰਜਿਸਟਰ ਹੋਣਾ ਚਾਹੀਦਾ ਵੀ ਜਿੱਥੋਂ ਤੁਸੀਂ ਕੀਤੀ ਆ, ਠੀਕ ਹੈ ਜੀ। ਐ ਨਹੀਂ ਵੀ ਇੱਥੋਂ ਕਿਤੋਂ ਵੀ ਰੋਡ ਤੋਂ ਚੱਲਦੇ ਹੋਏ ਕਰ ਲਈ। ਤੇ ਉਸ ਤੋਂ ਬਾਅਦ ਏਜ ਕ੍ਰਾਈਟੀਰੀਆ ਜਿਹੜਾ ਅਠਾਰਾਂ ਤੋਂ ਸੈਂਤੀ ਸਾਲ ਤੱਕ ਰਹੇਗਾ, ਠੀਕ ਹੈ ਜੀ। ਤੇ ਆਪਾਂ ਕਰਨੀ ਹੈ ਮੇਨ ਗੱਲ ਐਗਜ਼ਾਮ ਦੀ। Written and competitive examination, ਇੱਕ ਸੌ ਵੀਹ ਨੰਬਰ ਦਾ ਕੁਐਸਚਨ ਹੋਏ, ਉਹ ਇੱਕ ਸੌ ਵੀਹ ਕੁਐਸਚਨ ਹੋਣਗੇ, ਸੌਰੀ ਦੋਸਤੋ, ਤੇ ਟੋਟਲ ਚਾਰ ਸੌ ਅੱਸੀ ਮਾਰਕਸ ਬਣਨਗੇ। ਇੰਟਰਵਿਊ ਸੱਠ ਨੰਬਰ ਦਾ ਤੇ ਟੋਟਲ ਮਾਰਕਸ ਪੰਜ ਸੌ ਚਾਲੀ, ਠੀਕ ਹੈ ਜੀ, ਪੰਜ ਸੌ ਚਾਲੀ ਹੋਣਗੇ। ਤੇ ਉਸ ਤੋਂ ਬਾਅਦ ਆ ਗਿਆ ਆ ਜਿਹੜਾ ਪੈਟਰਨ ਐਗਜ਼ਾਮ ਦਾ, ਠੀਕ ਹੈ ਜੀ। Question for the subject subject type, ਜਿਹੜੇ ਸਬਜੈਕਟ ਦੇ ਕੁਐਸਚਨ ਹੋਣਗੇ ਨੱਬੇ ਹੋਣਗੇ ਤੇ ਜਨਰਲ ਨੌਲੇਜ ਦੇ ਜਿਹੜੇ ਦਸ ਕੁਐਸਚਨ ਹੋਣਗੇ, ਠੀਕ ਹੈ ਜੀ। ਤੇ ਕੁਐਸਚਨ ਮੈਂਟਲ ਐਬਿਲਿਟੀ ਦੇ ਵੀ ਦਸ ਹੋਣਗੇ ਤੇ ਉਸ ਤੋਂ ਬਾਅਦ ਪੰਜਾਬੀ ਦੇ ਦਸ ਕੁਐਸਚਨ, ਟੋਟਲ ਇੱਕ ਸੌ ਵੀਹ ਕੁਐਸਚਨ ਬਣੇ ਤੇ ਚਾਰ ਸੌ ਅੱਸੀ ਨੰਬਰ, ਠੀਕ ਹੈ ਜੀ। Important points to note, English paper 'ਚ ਹੋਏਗਾ ਓਨਲੀ, ਠੀਕ ਹੈ ਜੀ। Each question four marks and candidate will get four marks. There will be negative marking, ਠੀਕ ਹੈ ਜੀ। ਨੈਗੇਟਿਵ ਮਾਰਕਿੰਗ ਹੈਗੀ ਹੈ ਵਨ ਬਾਈ ਫੋਰ, ਠੀਕ ਹੈ ਜੀ, ਨੈਗੇਟਿਵ ਮਾਰਕਿੰਗ ਹੈ। ਡਿਊਰੇਸ਼ਨ ਆਫ ਐਗਜ਼ਾਮੀਨੇਸ਼ਨ ਤਾਂ ਤੁਹਾਨੂੰ ਦੋ ਘੰਟੇ ਐਗਜ਼ਾਮੀਨੇਸ਼ਨ ਦੇ ਲਈ ਮਿਲਣਗੇ, ਠੀਕ ਹੈ ਜੀ। ਸਿਲੇਬਸ ਆਫ ਰਿਟਨ ਐਗਜ਼ਾਮ ਆਪਾਂ ਹੁਣੇ ਤੁਹਾਨੂੰ ਦੱਸ ਦਿੱਤਾ, ਬਾਕੀ ਜਿਹੜਾ ਅੱਗੇ ਆ ਕੇ ਤੁਹਾਨੂੰ ਉਹ ਵੀ ਦੱਸਾਂਗੇ ਵੀ ਕਿਹੜੇ ਕਿਹੜੇ ਇਹਦੇ 'ਚ ਹੈਗਾ ਹੈ, ਠੀਕ ਹੈ ਜੀ। ਸਾਰਾ ਕੁਝ ਤੁਹਾਨੂੰ ਦੱਸਾਂਗੇ। ਐਲੀਜੀਬਿਲਟੀ, ਸਕਰੂਟਨੀ, ਐਪਲੀਕੇਸ਼ਨ ਫਾਰਮ, ਇਹ ਤਾਂ ਦੋਸਤੋ ਬਾਅਦ ਦੀ ਗੱਲ ਹੈ ਜਦੋਂ ਆਪਣਾ ਫਾਈਨਲ ਪੇਪਰ ਹੋਏਗਾ। ਉਸ ਤੋਂ ਬਾਅਦ ਇੰਟਰਵਿਊ, ਇੰਟਰਵਿਊ ਤੋਂ ਦੋ ਟਾਈਮ ਹੋਏਗੀ। Candidate not more than two times the total number of posts I mention. Clause two, the general information of the candidate who have scored a minimum forty percent marks in written examination, thirty-five percent candidate scheduled caste, Punjab backward। ਤਾਂ ਦੋਸਤੋ, ਮਿਨੀਮਮ ਪਾਸਿੰਗ ਕ੍ਰਾਈਟੇਰੀਆ ਚਾਲੀ ਪਰਸੈਂਟ ਰੱਖਿਆ ਗਿਆ, ਠੀਕ ਹੈ ਜੀ। ਜਿਹੜੇ ਰਿਜ਼ਰਵ ਕੈਟਾਗਰੀ ਵਾਲੇ ਨੇ ਉਹਨਾਂ ਵਾਸਤੇ ਪੈਂਤੀ ਪਰਸੈਂਟ ਹੈ। ਫਾਈਨਲ ਰਿਜ਼ਲਟ ਹੈ ਜਿਹੜਾ ਉਸ ਤੋਂ ਬਾਅਦ ਆਪਣੇ ਕੋਲ ਆ ਵੇਖੋ, ਫਾਈਨਲ ਮੈਰਿਟ ਲਿਸਟ ਉਹਨਾਂ ਨੇ ਬਾਅਦ ਵਿੱਚ ਦੱਸਣੀ ਹੈ। ਆ ਵੇਖੋ, ਇਹ ਤਾਂ ਬਾਕੀ ਦੋਸਤੋ ਜਿਹੜਾ ਕ੍ਰਾਈਟੇਰੀਆ ਜਾਂ ਆਪਾਂ ਕਹਿ ਦਿੰਦੇ ਨੇ ਪ੍ਰੋਸੈਸ ਹੈ, ਉਹ ਸੇਮ ਹੀ ਰਹੇਗਾ। ਆਹ ਤਾਂ ਤੁਹਾਨੂੰ ਦੱਸਣ ਦੀ ਲੋੜ ਹੀ ਨਹੀਂ। ਐਪਲੀਕੇਸ਼ਨ ਫਾਰਮ ਤਾਂ ਅਠਾਈ ਤਿੰਨ ਤੋਂ ਆਪਾਂ ਭਰ ਸਕਦੇ ਹਾਂ। ਅਠਾਈ ਤਿੰਨ ਲਾਸਟ ਡੇਟ ਹੋਏਗੀ, ਠੀਕ ਹੈ ਜੀ। ਅਠਾਈ ਤਿੰਨ ਲਾਸਟ ਡੇਟ ਹੋਏਗੀ, ਉਸ ਤੋਂ ਪਹਿਲਾਂ ਪਹਿਲਾਂ ਜਦੋਂ ਵੀ ਮਰਜ਼ੀ ਭਰ ਸਕਦੇ ਹਾਂ ਤੇ ਇੱਕ ਤਿੰਨ ਤੋਂ ਸਟਾਰਟ ਹੋਏਗਾ ਕੰਮ ਫਾਰਮ ਫਿਲ ਕਰਨਾ, ਠੀਕ ਹੈ ਜੀ।
ਤੇ ਇਹਦੀ ਹੁਣ ਤੁਹਾਨੂੰ ਫੀਸ ਦੱਸ ਦਈਏ ਤਾਂ ਦੋਸਤੋ, ਫੀਸ ਵਿੱਚ ਪੰਜ ਸੌ ਰੁਪਿਆ ਜਨਰਲ ਵਾਲਿਆਂ ਦੀ ਹੈ, ਠੀਕ ਹੈ, ਸ਼ਡਿਊਲ ਕਾਸਟ ਵਾਲਿਆਂ ਹੈ ਨਹੀਂ, ਸੌਰੀ ਦੋਸਤੋ, ਆਲ ਅਦਰ ਕੈਟਾਗਰੀ 'ਚ ਪੰਦਰਾਂ ਸੌ ਦੀ ਹੈ। ਇਹਦੇ 'ਚ ਮਤਲਬ ਕਿ ਜਨਰਲ ਵਾਲੇ ਵੀ ਆ ਗਏ। ਐਸ ਸੀ ਐਸ ਟੀ ਵਾਲਿਆਂ ਵਾਸਤੇ ਸੱਤ ਸੌ ਪੰਜਾਹ ਹੈ ਤੇ ਐਕਸ ਸਰਵਿਸਮੈਨ ਵਾਲਿਆਂ ਵਾਸਤੇ ਪੰਜ ਸੌ ਰੁਪਇਆ ਫੀਸ ਹੈ, ਠੀਕ ਹੈ ਜੀ। ਇਨਸਫੀਸ਼ੀਐਂਟ ਫੀਸ ਦਾ ਫੋਲੋਇੰਗ, ਠੀਕ ਹੈ ਜੀ। ਇਹ ਦੋਸਤੋ ਬਾਕੀ ਚੀਜ਼ਾਂ ਹੈਗੀਆਂ ਨੇ ਆਨਲਾਈਨ ਜਦੋਂ ਆਪਾਂ ਫੋਰਮ ਫਿਲ ਕਰਨਾ ਹੈ। ਸੋ ਦੋਸਤੋ, ਇਹ ਪੂਰਾ ਦਾ ਪੂਰਾ ਨੋਟਿਸ ਤੁਹਾਨੂੰ ਦੇ ਦਿੱਤਾ ਜਾਏਗਾ। ਜੇਕਰ ਹੋਰ ਕੋਈ ਵੀ ਜਾਣਕਾਰੀ ਇਸ ਨੋਟਿਸ ਦੇ ਵਿੱਚੋਂ ਦੀ ਚਾਹੀਦੀ ਹੋਏ ਤਾਂ ਤੁਸੀਂ ਮੈਨੂੰ ਕਮੈਂਟ ਵਿੱਚ ਪੁੱਛ ਸਕਦੇ ਹੋ, ਤੁਹਾਡਾ ਜਵਾਬ ਤੁਰੰਤ ਦਿੱਤਾ ਜਾਵੇਗਾ। ਤੇ ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਕਰ ਦੇਣਾ।